ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਠੀਕ ਠਾਕ ਹੋਵੋਗੇ। ਦੇਖੋ, ਸਵੇਰ ਸਵੇਰ ਦਾ ਮੌਸਮ, ਮੌਸਮ ਕਾਫੀ ਦਿਨਾਂ ਤੋਂ ਇਦਾਂ ਹੀ ਚੱਲ ਰਿਹਾ। ਤੇ ਸਾਰੀਆਂ ਮੇਰੀਆਂ ਪਾਕਿਸਤਾਨਣ ਭੈਣਾਂ ਨੂੰ ਈਦ ਮੁਬਾਰਕ। ਆਪਾਂ ਜਿਹੜੇ ਤੁਹਾਨੂੰ ਫੁੱਲ ਦਿਖਾਉਂਦੇ ਹੁੰਦੇ ਆ, ਅੱਜ ਵੇਖੋ ਸਫਾਈ ਹੋ ਰਹੀ ਆ, ਲੱਗੇ ਪਏ ਆ ਫੁੱਲਾਂ ਦੇ ਵਿੱਚ ਸਫਾਈ ਕਰਨ। ਬਹੁਤ ਜ਼ਿਆਦਾ ਕੇਅਰ ਕਰਦੇ ਆ ਇਹ ਲੋਕ ਨਾ। ਹੁਣ ਇਹਨਾਂ ਨੇ ਸਾਰਾ ਬੈਠ ਕੇ ਇਦਾਂ ਘਾਹ ਫੂਸ ਜਿੰਨਾ ਵੀ ਆ ਸਾਰਾ ਕੱਢ ਦੇਣਾ। ਬਹੁਤ ਵੱਡਾ ਪਾਰਕ ਹੈ ਇਹ ਆਪਣੇ ਘਰ ਦੇ ਕੋਲ ਤੇ ਬਹੁਤ ਹੀ ਜ਼ਿਆਦਾ ਸੋਹਣਾ। ਦੇਖੋ, ਇਦਾਂ ਬੈਠ ਕੇ ਕੱਢ ਰਹੇ ਆ ਘਾਹ, ਸਫਾਈ ਕਰ ਰਹੇ ਫੁੱਲਾਂ ਦੀ। ਕਿੰਨਾ ਸੋਹਣਾ। ਤੇ ਸਵੇਰ ਸਵੇਰ ਆਉਣਾ ਬਹੁਤ ਵਧੀਆ ਲੱਗਦਾ ਪਾਰਕ ਦੇ ਵਿੱਚ, ਕਿਉਂਕਿ ਸਵੇਰ ਦਾ ਮੌਸਮ ਵੀ ਠੰਡਾ। ਵੈਸੇ ਸਾਡੇ ਇੱਥੇ ਮੌਸਮ ਹਜੇ ਠੰਡਾ ਹੀ ਚੱਲ ਰਿਹਾ, ਕਾਫੀ ਠੰਡਾ ਮੌਸਮ ਚੱਲ ਰਿਹਾ, ਹਲੇ ਇੰਨੀ ਗਰਮੀ ਨਹੀਂ ਹੋਈ। 2-3 ਦਿਨ ਬਾਰਿਸ਼ ਹੋ ਗਈ ਤੇ ਉਹਦੇ ਕਰਕੇ ਹੋਰ ਵੀ ਮੌਸਮ ਠੰਡਾ ਹੋ ਗਿਆ। ਤੇ ਸਾਰੇ ਭੈਣ ਭਰਾਵਾਂ ਨੂੰ, ਪਾਕਿਸਤਾਨਣਾਂ ਮੇਰੀਆਂ ਭੈਣਾਂ ਨੂੰ ਈਦ ਮੁਬਾਰਕ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਕਿੰਨੇ ਸੋਹਣੇ ਫੁੱਲ ਆ। ਪਾਰਕ ਪੂਰੀ ਇਸ ਟਾਈਮ ਭਰੀ ਹੋਈ ਆ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਈਏ, ਆਪਣੇ ਪਾਰਕ ਦੇ ਵਿੱਚ ਜਾਮਣਾਂ ਦੇ ਦਰਖਤ ਬਹੁਤ ਜ਼ਿਆਦੇ ਆ। ਆਹ ਜਿਹੜਾ ਮੋਟੇ ਮੁੱਢ ਵਾਲਾ ਦਿਸ ਰਿਹਾ ਨਾ, ਆਹ ਜਿਹੜਾ, ਇਹ ਜਾਮਣਾਂ ਨੇ। ਬਹੁਤ, ਦੇਖੋ ਫਲ ਕਿੰਨਾ ਲੱਗਾ ਹੋਇਆ, ਬਹੁਤ ਜ਼ਿਆਦਾ ਫਲ ਲੱਗਾ ਇਹਨਾਂ ਨੂੰ। ਤੇ ਇਹਨਾਂ ਨੂੰ ਜਿਹੜੀਆਂ ਜਾਮਣਾਂ ਲੱਗਦੀਆਂ ਨਾ, ਛੋਟੀਆਂ ਲੱਗਦੀਆਂ, ਛੋਟੀਆਂ ਛੋਟੀਆਂ, ਜਿਵੇਂ ਦੇਸੀ ਜਾਮਣ ਹੁੰਦੀ ਹੈ। ਐਕਸਰਸਾਈਜ਼ ਵੇਖੋ ਹੁੰਦੀ, ਦੇਸੀ ਜਾਮਣ ਹੁੰਦੀ ਨਾ, ਉਹ ਲੱਗਦੀਆਂ ਇਹਨਾਂ ਨੂੰ। ਤੇ ਇਹਨਾਂ ਲੋਕਾਂ ਨੂੰ ਤਾਂ ਪਤਾ ਵੀ ਨਹੀਂਗਾ ਵੀ ਇਹ ਕੀ ਚੀਜ਼ ਆ। ਤੇ ਅਸੀਂ ਜਦੋਂ ਵੀ ਲੱਗਦੀਆਂ, ਪੱਕ ਕੇ ਡਿੱਗਦੀਆਂ ਥੱਲੇ, ਜੇ ਤਾਂ ਨੀਵੇਂ ਬੂਟੇ ਆ ਹਨਾ, ਫਿਰ ਤਾਂ ਆਪਾਂ ਹੱਥ ਨਾਲ ਲਾਹ ਲੈਂਦੇ ਆ। ਤੇ ਜੇ ਵੱਡੇ ਉੱਚੇ ਆ, ਫਿਰ ਜਦੋਂ ਡਿੱਗਦੀਆਂ ਥੱਲੇ, ਫਿਰ ਆਪਾਂ ਚੱਕ ਕੇ ਧੋ ਕੇ ਖਾਂਦੇ ਹਾਂ। ਫਿਰ ਇਹ ਪੁੱਛਦੇ ਆ ਵੀ ਤੁਸੀਂ ਇਹ ਕੀ ਖਾ ਰਹੇ, ਕੀ ਆ ਇਹ? ਫਿਰ ਇਹਨਾਂ ਨੂੰ ਦੱਸੀਦਾ ਵੀ ਆ ਵੀ ਖਾਣ ਵਾਲੀ ਚੀਜ਼ ਆ ਇਹ। ਬਹੁਤ ਜ਼ਿਆਦਾ ਸਾਨੂੰ ਬੜਾ ਚਾਅ ਚੜ੍ਹਿਆ, ਬੜੀ ਖੁਸ਼ੀ ਹੋਈ ਜਦੋਂ ਅਸੀਂ ਦੇਖੇ ਜਾਮਣਾਂ ਲੱਗੀਆਂ, ਪੱਕ ਕੇ ਥੱਲੇ ਡਿੱਗੀਆਂ, ਤੇ ਫਿਰ ਆਪਾਂ ਚੱਕ ਕੇ ਖਾਈ ਦੀਆਂ, ਲੈ ਕੇ ਜਾਈ ਦੀਆਂ। ਤੇ ਪਰ ਆਪਣੇ ਜਿਹੜੀ ਇੰਡੀਆ ਜਾਮਣ ਹੁੰਦੀ ਆ, ਉਹ ਜ਼ਿਆਦਾ ਮੋਟੀ ਹੁੰਦੀ ਆ ਤੇ ਇਹ ਜਾਮਣ ਥੋੜ੍ਹੀ ਜਿਹੀ ਬਰੀਕ ਹੁੰਦੀ ਆ।
ਤੇ ਚਲੋ ਆਪਾਂ ਤੁਹਾਨੂੰ ਅੱਗੇ, ਆਪਾਂ ਇੱਕ ਹੋਰ ਪਾਰਕ ਦੇ ਵਿੱਚ ਗਏ ਸੀ, ਉਹ ਪਾਰਕ ਵੀ ਤੁਹਾਨੂੰ ਦਿਖਾਉਂਦੇ ਆ ਆਪਾਂ। ਉਹ ਵੀ ਬਹੁਤ ਵੱਡੀ ਹੈ, ਇਹ ਤਾਂ ਆਪਣੇ ਘਰ ਦੇ ਬਿਲਕੁਲ ਕੋਲ ਆ। ਤੇ ਉਹ ਪਾਰਕ ਥੋੜ੍ਹੀ ਜਿਹੀ ਦੂਰ ਸੀ, ਆਪਾਂ ਗਏ ਸੀ ਉੱਥੇ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੀਆਂ ਵੀਡੀਓ ਦੇਖਣ ਵਾਸਤੇ। ਤੇ ਪ੍ਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀ, ਚੜ੍ਹਦੀ ਕਲਾ ਰੱਖੇ। ਠੀਕ ਆ, ਆਪਾਂ ਲਾਵਾਂਗੇ ਦੂਜੀ ਵੀਡੀਓ ਵੀ, ਉਹਨੂੰ ਵੀ ਦੇਖਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਬਹੁਤ ਸੋਹਣੇ ਫੁੱਲ ਆ, ਸਫਾਈ ਹੋਈ ਜਾਂਦੀ ਹੈ।
ਬਹੁਤ ਸੋਹਣਾ ਮੌਸਮ ਹੈ, ਦੇਖੋ ਵਿਊ। ਹੁਣ ਧੁੱਪ ਨਿਕਲੀ ਆ। 2-3 ਦਿਨ ਹੋ ਗਏ ਮੌਸਮ ਖਰਾਬ ਹੀ ਚੱਲੀ ਜਾਂਦਾ ਸੀ।
ਫੁੱਲਾਂ ਦੀ ਵੈਰਾਈਟੀ ਦੇਖੋ, ਬਹੁਤ ਜ਼ਿਆਦਾ ਫੁੱਲਾਂ ਦੀ ਵੈਰਾਈਟੀ। ਵੀਡੀਓ 'ਚ ਨਹੀਂ ਥੋੜੇ, ਵੀਡੀਓ ਦੇ ਵਿੱਚ ਇੰਨੇ ਡਾਰਕ ਨਹੀਂ ਆ ਰਹੇ, ਪਰ ਆਹ ਜਿਹੜੇ ਬਹੁਤ ਜ਼ਿਆਦਾ ਡਾਰਕ, ਬਹੁਤ ਜ਼ਿਆਦਾ ਵੈਰਾਈਟੀ ਫੁੱਲਾਂ ਦੀ। ਤੇ ਵੇਖੋ ਕਿੱਡੇ ਵੱਡੇ ਵੱਡੇ ਦਰਖਤ, ਜਿਵੇਂ ਆਪਣੇ ਪੁਰਾਣੇ ਇੰਡੀਆ ਦੇ ਵਿੱਚ ਬੋਹੜ ਪਿੱਪਲ ਹੁੰਦੇ ਆ, ਤੇ ਇਹ ਬੋਹੜ ਪਿੱਪਲ ਤਾਂ ਨਹੀਂਗੇ, ਇਹ ਤੇ ਕੁਝ ਹੋਰ ਹੀ ਆ, ਪਰ ਹੈ ਬਹੁਤ ਭਾਰੇ। ਵੇਖੋ ਮੁੱਢ ਕਿੱਡੇ ਕਿੱਡੇ ਭਾਰੇ ਆ। ਬਹੁਤ ਸੋਹਣੀ ਪਾਰਕ ਆ ਇਹ ਤਾਂ, ਪਰ ਐਂ ਲੱਗਦਾ ਹੁੰਦਾ ਵੀ ਜੀ ਕਿਸੇ ਜੰਗਲ 'ਚ ਆ ਗਏ ਹੁੰਨੇ ਆਪਾਂ। ਤੁਸੀਂ ਇਹਨਾਂ ਦੀ ਕਟਿੰਗ ਦੇਖੋ। ਇਧਰ ਆ ਪਾਣੀ ਬੰਦ ਆ, ਇਧਰ ਆ ਬੰਦ ਆ ਪਾਣੀ। ਇੱਧਰ ਦੇਖੋ, ਪੱਥਰ ਕੱਟ ਕੱਟ ਕੇ ਰੱਖੇ ਹੋਏ, ਡਿਜ਼ਾਈਨਿੰਗ ਬਣਾਈ। ਬਹੁਤ ਵੱਡੀ ਪਾਰਕ। ਵੱਧ ਤੋਂ ਵੱਧ ਵੀਡੀਓ ਨੂੰ ਸਬਸਕ੍ਰਾਈਬ ਕਰਿਆ ਕਰੋ। ਹਾਂਗਕਾਂਗ ਦਾ ਵਧੀਆ ਵਧੀਆ ਵਿਊ, ਤੁਹਾਨੂੰ ਸੋਹਣਾ ਸੋਹਣਾ ਵਿਊ ਦਿਖਾਵਾਂਗੇ। ਇੱਧਰ ਦੇਖੋ ਕਿੰਨੀਆਂ ਸੋਹਣੀਆਂ ਵੇਲਾਂ। ਫੁੱਲਾਂ ਫੱਲਾਂ ਨੂੰ ਤਾਂ ਇਹ ਬਹੁਤ ਪਹਿਲ ਦਿੰਦੇ ਆ। ਇੱਧਰ ਫੇਰ ਅੱਗੇ ਆ ਗਿਆ, ਪਾਣੀ ਚੱਲਦਾ ਪਿਆ।
ਬਹੁਤ ਟਾਈਮ ਲੱਗ ਜਾਂਦਾ ਜੇ ਪੂਰੀ ਵੀਡੀਓ ਬਣਾਈਏ, ਫਿਰ ਜ਼ਿਆਦਾ ਲੰਬੀ ਹੋ ਜਾਂਦੀ ਵੀਡੀਓ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ। ਇੱਧਰ ਆਹ ਪਾਣੀ ਬੰਦ ਆ ਅੱਜ, ਆਹ ਵਾਲਾ ਸਾਰਾ ਬੰਦ ਆ ਅੱਜ। ਇੱਧਰ ਦੇਖੋ ਤਾਰੇ ਤੇ ਚੰਦ, ਤਾਰੇ ਤੇ ਚੰਦ, ਧਰਤੀ ਤੇ ਆ ਗਏ ਤਾਰੇ, ਧਰਤੀ ਤੇ ਆ ਗਿਆ ਚੰਦ। ਸੋਹਣਾ ਲੱਗ ਰਿਹਾ ਨਾ, ਕਿੰਨਾ ਸੋਹਣਾ। ਬਹੁਤ ਵੱਡੀ ਪਾਰਕ ਆ, ਫਿਰ ਕਦੇ ਘੁਮਾਵਾਂਗੇ ਸਾਰੀ। ਤੇ ਫੁੱਲ ਦੇਖੋ ਤੁਸੀਂ, ਦਰਖਤਾਂ ਤੇ ਵੀ ਕਿੱਡੇ ਕਿੱਡੇ ਸੋਹਣੇ ਫੁੱਲ ਆ। ਦਿਖਾਵਾਂਗੇ ਫੇਰ ਤੁਹਾਨੂੰ। ਕੋਇਲ ਦੀ ਆਵਾਜ਼ ਆ ਰਹੀ ਵਿੱਚ। ਇਹ ਸਾਰੇ ਨਾ ਰਾਤ ਨੂੰ ਜਗਦੇ ਆ, ਬਹੁਤ ਸੋਹਣੇ। ਕਦੇ ਰਾਤ ਦੇ ਟਾਈਮ ਆਏ ਫਿਰ ਤੁਹਾਨੂੰ ਦਿਖਾਵਾਂਗੇ, ਬਹੁਤ ਸੋਹਣੇ ਆ ਇਹ ਜਗਦੇ ਆ। ਹਾਂਜੀ, ਹਜੇ ਆਪਾਂ ਪਾਰਕ 'ਚ ਹੀ ਫਿਰਦੇ ਆ, ਹੋਰ ਦਿਖਾਉਨੇ ਆ ਤੁਹਾਨੂੰ ਫੁੱਲ। ਦੇਖੋ ਕਿੰਨੇ ਸੋਹਣੇ ਆ, ਬਹੁਤ ਹੀ ਜ਼ਿਆਦਾ ਵੈਰਾਈਟੀ ਆ। ਆ ਸਾਰੇ ਨਵੇਂ ਲਾਏ ਆ। ਆ ਹੈਗੀਆਂ ਏ ਗੁਲਾਬ ਦੇ ਫੁੱਲ, ਕਈ ਤਰ੍ਹਾਂ ਦੇ ਆ ਵੀ, ਕਈ ਤਰ੍ਹਾਂ ਦੇ ਗੁਲਾਬ ਦੇ ਫੁੱਲ ਆ। ਬਹੁਤ ਜ਼ਿਆਦਾ ਵੈਰਾਈਟੀ ਆ ਫੁੱਲਾਂ ਦੀ, ਬਹੁਤ ਜ਼ਿਆਦਾ ਆ। ਪੂਰਾ ਇਹਨਾਂ ਨੇ ਇਹਦੇ ਵਿੱਚ ਲਾ ਰੱਖਿਆ। ਆ ਵੀ ਕੋਈ ਨਵੇਂ ਨਵੇਂ ਫੁੱਲ ਆ।
ਕੁਛ ਨੀ, ਮੈਂ ਜਿੰਨਾ ਚਿਰ ਨੂੰ ਆਈ ਓਨਾ ਚਿਰ ਨੂੰ ਤੁਸੀਂ ਕੱਟਤਾ।
ਇੱਕ ਚੀਜ਼ ਹੋਰ ਦਿਖਾਉਂਦੇ ਆ ਤੁਹਾਨੂੰ।
ਠੀਕ ਆ, ਠੀਕ ਆ। ਹੋਰ ਸੁਣਾਓ ਤੁਸੀਂ, ਕਿਵੇਂ ਤੁਹਾਡੀ ਸਿਹਤ ਕਿਵੇਂ ਆ?
ਆ ਦੇਖੋ, ਆ ਨਾ ਇਦਾਂ ਹੈ ਜਿਵੇਂ ਆਪਣੇ ਗੰਢਿਆਂ ਦੀਆਂ ਗੰਢੇਲਾਂ ਨਿਕਲੀਆਂ ਹੁੰਦੀਆਂ ਤੇ ਉਹਨਾਂ ਨੂੰ ਫੁੱਲ ਨਹੀਂ ਆਏ ਹੁੰਦੇ, ਗੰਢਿਆਂ ਦੀਆਂ ਗੰਢੇਲਾਂ ਦੇ ਉੱਤੇ ਫੁੱਲ ਆਏ ਹੁੰਦੇ ਆ।